ਅੱਜ Cambridge school ਦੇ ਵਿੱਚ ਸੈਕਟਰੀ ਸਾਹਿਬ ਤੇ Cambridge school ਦੇ ਚੇਅਰਮੈਨ ਸਾਹਿਬ, ਹੋਰ ਪਤਵੰਤੇ ਸੱਜਣ, Dhuri ਸ਼ਹਿਰ ਦੇ ਮੁੱਖ ਸ਼ਖਸੀਅਤਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਆ। ਪੰਜਾਬ ਸਰਕਾਰ ਤੇ Dhuri ਸ਼ਹਿਰ ਵਾਸੀਆਂ ਨੇ, ਪਤਵੰਤੇ ਸੱਜਣਾਂ ਨੇ ਰਲ ਕੇ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ। ਅੱਜ ਇਸ ਮੁਹਿੰਮ ਨੂੰ ਹਰੀ ਝੰਡੀ ਦੇ ਕੇ ਸ਼ੁਰੂ ਕੀਤਾ ਗਿਆ। ਸੈਕਟਰੀ ਸਾਹਿਬ ਵੱਲੋਂ ਦਰਖਤ ਇੱਕ ਬੂਟਾ ਲਵਾ ਕੇ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਆ ਕੇ ਪਤਵੰਤੇ ਸੱਜਣਾਂ ਨੇ ਬੂਟੇ ਲਗਾਏ ਤੇ ਬੂਟੇ ਵੰਡੇ। ਤੇ ਹੋਰ ਗਿਣਤੀ ਕਿੰਨੇ ਬੂਟੇ ਲਾਉਣੇ ਆ, 10,000 ਪਲੱਸ ਬੂਟਾ Dhuri ਸ਼ਹਿਰ ਦੇ ਆਲੇ ਦੁਆਲੇ ਲਗਾਉਣਾ ਗਾ, ਜਿਸ ਦੇ ਨਾਲ ਇਹ ਪੂਰੀ ਜ਼ਿੰਮੇਵਾਰੀ Cambridge school ਦੇ chairman sir ਨੇ ਲਈ ਆ ਕਿ 10,000 ਬੂਟਾ Dhuri ਸ਼ਹਿਰ ਦੇ ਵਿੱਚ ਲਗਾਉਣਾ। ਜਿੱਥੇ ਵੀ ਥਾਵਾਂ ਤੇ ਬੂਟਾ ਲੱਗਣਾ, ਸਭ ਪ੍ਰਬੰਧ chairman sir ਦੇ ਕੀਤੇ ਹੋਏ ਨੇ। ਤੇ ਹੋਰ ਸਕੂਲ ਦੇ, Cambridge school ਦੇ ਪ੍ਰਿੰਸੀਪਲ ਸਾਹਿਬਾਨ, ਟਰਾਂਸਪੋਰਟ ਇੰਚਾਰਜ, ਜਿੰਨੇ ਵੀ Dhuri ਸ਼ਹਿਰ ਦੇ ਪਤਵੰਤੇ ਸੱਜਣ ਨੇ ਇੱਕ ਇੱਕ ਬੂਟਾ ਲਗਾ ਕੇ ਇਸ ਮੁਹਿੰਮ ਨੂੰ ਸ਼ੁਰੂ ਕੀਤਾ। ਇਹ ਮੁਹਿੰਮ ਅੱਜ ਮਿਤੀ 27/6/2024 ਨੂੰ ਸ਼ੁਰੂ ਕੀਤੀ ਗਈ ਆ। ਤੁਸੀਂ ਦੇਖ ਰਹੇ ਹੋ Dhuri ਸ਼ਹਿਰ ਦੇ ਤੇ ਸੈਕਟਰੀ ਸਾਹਿਬ, ਪਤਵੰਤੇ ਸੱਜਣ ਸਾਰੇ ਰਲ ਕੇ ਇਸ ਮੁਹਿੰਮ ਨੂੰ ਹਰੀ ਝੰਡੀ ਦਿੰਦੇ ਹੋਏ, ਤਾਂ ਜੋ ਆਪਣਾ ਰੰਗਲਾ ਪੰਜਾਬ, ਗ੍ਰੀਨ ਪੰਜਾਬ ਬਣ ਸਕੇ। ਜਿਸ ਤਰ੍ਹਾਂ ਪਹਿਲਾਂ ਪਿਛਲੇ ਸਾਲ ਮੁਹਿੰਮ ਸ਼ੁਰੂ ਹੋਈ ਸੀ, ਉਸੇ ਤਰੀਕੇ ਨਾਲ ਅੱਜ ਮੁਹਿੰਮ ਸ਼ੁਰੂ ਹੋਈ ਆ, ਦਰਖਤ ਲਾਉਣ ਦੀ ਮੁਹਿੰਮ।
ਲਿਆਉਣਾ, ਲਿਆਉਣਾ।
ਹੋਰ ਪਤਵੰਤੇ ਸੱਜਣਾਂ ਨੂੰ ਸੁਨੇਹਾ ਦਿੱਤਾ ਜਾਂਦਾ ਕਿ ਤੁਸੀਂ ਵੀ ਵੱਧ ਤੋਂ ਵੱਧ ਦਰਖਤ ਲਗਾਓ, ਜੋ ਆਪਣਾ ਵਾਤਾਵਰਨ ਪ੍ਰਦੂਸ਼ਣ ਹੋ ਰਿਹਾ ਤਾਂ ਇਸ ਨੂੰ ਬਚਾ ਸਕੀਏ। ਧੰਨਵਾਦ ਦੋਸਤੋ।